ਪੰਜਾਬੀ ਕਲਚਰ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਬਾਰੇ ਜਾਣਕਾਰੀ ਦੇਣ ਲੱਗਿਆ, ਜੋ ਪੁਰਾਣੇ ਵੇਲਿਆਂ ਵਿੱਚ ਬਹੁਤ ਜ਼ਿਆਦਾ ਵਰਤੀ ਜਾਂਦੀ ਸੀ, ਪਰ ਅੱਜ ਕੱਲ੍ਹ ਉਹਦਾ ਅੱਜ ਕੱਲ੍ਹ ਉਹਦੀ ਵਰਤੋਂ ਬਹੁਤ ਘੱਟ ਗਈ ਆ। ਸੋ ਵਰਤਦੇ ਹਨ ਕੋਈ ਟਾਵਾਂ ਟਾਵਾਂ ਅੱਜ ਕੱਲ੍ਹ ਉਹ ਚੀਜ਼ ਦੀ ਵਰਤੋਂ ਕਰਦਾ। ਪੁਰਾਣੇ ਵੇਲਿਆਂ ਵਿੱਚ ਉਹ ਚੀਜ਼ ਘਰ ਵਿੱਚ ਹੀ ਜਿਹੜੀਆਂ ਸਵਾਣੀਆਂ ਹੁੰਦੀਆਂ ਸੀ ਤਿਆਰ ਕਰਦੀਆਂ ਹੁੰਦੀਆਂ ਸੀ ਤੇ ਘਰ ਵਿੱਚ ਹੀ ਉਹ ਵਰਤੀ ਜਾਂਦੀ ਸੀ। ਸੋ ਉਸ ਚੀਜ਼ ਬਾਰੇ ਅੱਜ ਮੈਂ ਤੁਹਾਨੂੰ ਜਾਣਕਾਰੀ ਦੇਣ ਲੱਗਿਆ। ਬਲੌਗ ਨੂੰ ਪੂਰਾ ਜ਼ਰੂਰ ਦੇਖਣਾ, ਹੋ ਸਕੇ ਤਾਂ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਜਾਣਾ ਜੀ। ਸੋ ਚਲੋ ਜੀ, ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼।
ਸੋ ਅੱਜ ਗੱਲ ਕਰਾਂਗੇ ਆਪਾਂ ਜੀ ਪਾਥੀਆਂ ਬਾਰੇ। ਪੰਜਾਬੀ ਸੱਭਿਅਤਾ ਸੱਭਿਅਤਾ ਦੇ ਜਨਮ ਤੋਂ ਹੀ ਪਾਥੀਆਂ ਪੰਜਾਬੀਆਂ ਦੇ ਮੁੱਖ ਬਾਲਣ ਵਿੱਚ ਸ਼ਾਮਲ ਰਹੀਆਂ ਹਨ। ਭਾਵੇਂ ਪੰਜਾਬ ਵਿੱਚ ਜੰਗਲ ਬਥੇਰੇ ਸੀ ਅਤੇ ਖਾਣਾ ਬਣਾਉਣ ਵਾਸਤੇ ਲੱਕੜਾਂ ਦੀ ਕੋਈ ਘਾਟ ਨਹੀਂ ਸੀ, ਪਰ ਫਿਰ ਵੀ ਪਾਥੀਆਂ ਦਾ ਬਾਲਣ ਜੋ ਕਿ ਸਦਾ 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 ਹਰਮਨ ਪਿਆਰਾ ਰਿਹਾ, ਤਾਂ ਇਸ ਦੇ ਕੁਝ ਕਾਰਨ ਹਨ। ਪਾਥੀਆਂ ਦੇ ਬਿਨਾਂ ਦੁੱਧ ਕਾੜ੍ਹਿਆ ਨਹੀਂ ਜੀ ਨਹੀਂ ਸੀ ਜਾ ਸਕਦਾ। ਜੇਕਰ ਹਾਰਿਆਂ ਵਿੱਚ ਡੰਗਰਾਂ ਦਾ ਵੰਡ ਰਿੰਨ੍ਹਣਾ ਹੁੰਦਾ ਤਾਂ ਉਸ ਲਈ ਵੀ ਪਾਥੀਆਂ ਜ਼ਰੂਰੀ ਹੁੰਦੀਆਂ ਸਨ। ਪਾਥੀਆਂ ਵਿੱਚ ਗੈਸ ਹੁੰਦੀ ਸੀ, ਜਿਹੜੀ ਪਾਥੀਆਂ ਨੂੰ ਸਾਵਾਂ ਰੱਖ ਕੇ ਬਾਲਣ ਵਿੱਚ ਸਹਾਇਤਾ ਕਰਦੀ ਹੈ।
ਪਾਥੀਆਂ ਬਿਨਾਂ ਧੂਣਾ ਨਹੀਂ ਲੱਗਦਾ, ਜੋ ਧੂਣੇ ਲਗਾਏ ਜਾਂਦੇ ਨੇ ਉਹ ਵੀ ਪਾਥੀਆਂ ਬਿਨਾਂ ਨਹੀਂ ਲੱਗਦੇ। ਪਾਥੀਆਂ ਆਮ ਲੱਕੜਾਂ ਨਾਲੋਂ ਜ਼ਿਆਦਾ ਸਮਾਂ ਬਲਦੀਆਂ ਰਹਿ ਸਕਦੀਆਂ ਹਨ। ਸਭ ਤੋਂ ਵੱਡੀ ਗੱਲ ਕਿ ਪਾਥੀਆਂ ਦੇ ਬਾਲਣ ਦਾ ਸੇਕ ਇੱਕਸਾਰ ਹੁੰਦਾ ਹੈ ਅਤੇ ਰੋਟੀ ਸੜਦੀ ਨਹੀਂ। ਲੱਕੜਾਂ ਦੀ ਅੱਗ ਚੁੱਲ੍ਹੇ ਤੋਂ ਬਾਹਰ ਹੋ ਹੋ ਪੈਂਦੀ ਹੈ, ਪਰ ਪਾਥੀਆਂ ਦੀ ਅੱਗ ਧੀਮੀ ਤੇ ਸਾਵੀਂ ਹੁੰਦੀ ਆ। ਪਾਥੀਆਂ ਪੱਥਣਾ ਸੁਹਾਣੀਆਂ ਦੇ ਹਿੱਸੇ ਦਾ ਆਹਰ ਸੀ, ਜਿਹੜਾ ਕਿ ਅੱਜ ਕੱਲ੍ਹ ਘਟਦਾ ਘਟਦਾ ਖਤਮ ਹੋ ਰਿਹਾ ਹੈ, ਕਿਉਂਕਿ ਅੱਜ ਕੱਲ੍ਹ ਘਰੀਂ ਗੈਸ ਅਤੇ ਹੀਟਰ ਆ ਗਏ ਨੇ, ਪਰ ਗਰੀਬ ਘਰੀਂ ਇਹ ਹੁਣ ਵੀ ਲੋੜ ਮੂਲਕ ਵਸਤੂ ਹੈ। ਪਾਥੀਆਂ ਗਊਆਂ, ਮੱਝਾਂ, ਬਲਦਾਂ ਆਦਿ ਦੇ ਗੋਹੇ ਤੋਂ ਬਣਦੀਆਂ ਹਨ। ਪਾਥੀਆਂ ਪੱਥਣ ਵਾਸਤੇ ਹਰ ਘਰ ਦੀ ਵੱਖਰੀ ਵੱਖਰੀ ਪੱਥਕਣ ਹੁੰਦੀ ਹੈ। ਪੱਥਕਣੇ ਜਾਣਾ ਅਤੇ ਪਾਥੀਆਂ ਪੱਥਣਾ ਸਾਰੇ ਪਿੰਡ ਦੀਆਂ ਸਵਾਣੀਆਂ ਦਾ ਆਹਰ ਹੁੰਦਾ ਸੀ। ਇੱਥੇ ਆਮ ਕਰਕੇ ਦਿਨ ਢਲਣ ਤੋਂ ਪਹਿਲਾਂ ਸਵਾਣੀਆਂ ਗੋਹਾ ਪੱਥਦੀਆਂ ਸਨ। ਅੱਜ ਕੱਲ੍ਹ ਦੀਆਂ ਲੜਕੀਆਂ ਨੂੰ, ਬਹੁਤ ਹੀ ਘੱਟ ਲੜਕੀਆਂ ਨੂੰ ਅੱਜ ਕੱਲ੍ਹ ਦੀਆਂ ਨੂੰ ਪਾਥੀਆਂ ਪੱਥਣੀਆਂ ਆਉਂਦੀਆਂ ਨੇ, ਕਿਉਂਕਿ ਉਹਨਾਂ ਨੂੰ ਪੜ੍ਹਾਈ ਤੋਂ ਹੀ ਵਿਹਲ ਨਹੀਂ ਅਤੇ ਨਾ ਹੀ ਅੱਜ ਕੱਲ੍ਹ ਪਾਥੀਆਂ ਕੋਈ ਪੱਥਦਾ ਹੈ, ਕਿਉਂਕਿ ਹੁਣ ਗੈਸ, ਗੋਬਰ ਗੈਸ ਅਤੇ ਜਿਹੜੇ ਆਪਣੇ ਸੂਰਜ ਨਾਲ ਚੱਲਣ ਵਾਲੇ ਹੀਟਰ ਆ ਗਏ ਨੇ, ਸੋਲਰ ਵਾਲੇ ਜਿਹੜੇ ਉਹ ਆ ਗਏ ਨੇ ਆਪਣੇ, ਉਹਨਾਂ ਨਾਲ ਪਾਣੀ ਗਰਮ ਕੀਤਾ ਜਾਂਦਾ ਹੈ ਅਤੇ ਹੋਰ ਕੰਮਕਾਰ ਕੀਤੇ ਜਾਂਦੇ ਨੇ। ਇਸ ਲਈ ਪਾਥੀਆਂ ਦਾ ਰਿਵਾਜ ਘੱਟ ਗਿਆ ਹੈ। ਸੋ ਇਹਦੀ ਪਾਥੀਆਂ ਬਾਰੇ ਜਾਣਕਾਰੀ ਜੀ।
ਸੋ ਇਹ ਹੈਗੀ ਤੀ ਜੀ ਆ ਪਾਥੀਆਂ ਬਾਰੇ ਜਾਣਕਾਰੀ, ਜੋ ਪਹਿਲੇ ਸਮਿਆਂ ਵਿੱਚ ਬਹੁਤ ਜ਼ਿਆਦਾ ਜਿਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਸੀ ਅਤੇ ਹਰੇਕ ਘਰ ਵਿੱਚ ਇਹ ਤਿਆਰ ਕੀਤੀਆਂ ਜਾਂਦੀਆਂ ਸੀ, ਇਹਨਾਂ ਨੂੰ ਪੱਥਿਆ ਜਾਂਦਾ ਸੀ।
ਸੋ ਅੱਜ ਕੱਲ੍ਹ ਇਹਦਾ ਰਿਵਾਜ ਘੱਟ ਗਿਆ। ਇਹ ਪਾਥੀਆਂ ਪੱਥਣ ਦਾ ਰਿਵਾਜ ਬਹੁਤ ਹੀ ਘੱਟ ਗਿਆ ਅੱਜ ਕੱਲ੍ਹ, ਕਿਉਂਕਿ ਘਰਾਂ ਵਿੱਚ ਡੰਗਰ ਬਹੁਤ ਹੀ ਘੱਟ ਰਹਿ ਗਏ ਨੇ। ਇੱਕ ਇੱਕ ਦੋ ਦੋ ਡੰਗਰ ਸਿਰਫ ਘਰਾਂ ਵਿੱਚ ਰਹਿ ਗਏ ਨੇ। ਕਿਸੇ ਘਰ ਵਿੱਚ ਹੀ ਅੱਠ ਦਸ ਪਸ਼ੂ ਹੋਣਗੇ, ਪਰ ਜ਼ਿਆਦਾਤਰ ਅੱਜ ਕੱਲ੍ਹ ਇੱਕ ਦੋ ਡੰਗਰ ਤੋਂ ਵੱਧ ਕੋਈ ਰੱਖਦਾ ਨਹੀਂ ਗਾ, ਕਿਉਂਕਿ ਇਹ ਘੱਟ ਆ ਸੌਦਾ ਜਿਹੜਾ ਆਪਾਂ ਦੁੱਧ ਵੇਚਦੇ ਹਾਂ, ਘੱਟ ਆ ਸੌਦਾ ਬਣ ਕੇ ਰਹਿ ਗਿਆ। ਇਸ ਲਈ ਹੁਣ ਪਸ਼ੂ ਰੱਖਣਾ ਲਾਹੇਵੰਦ ਨਹੀਂ ਗਾ। ਸੋ ਇਸ ਕਰਕੇ ਲੋਕਾਂ ਨੇ ਘਟਾਤਾ। ਸੋ ਇਹ ਮੈਂ ਤੁਹਾਨੂੰ ਅੱਜ ਪਾਥੀਆਂ ਬਾਰੇ ਜਾਣਕਾਰੀ ਦੇਣੀ ਸੀ ਵੀ ਕਿਵੇਂ ਪੁਰਾਣੇ ਵੇਲਿਆਂ ਵਿੱਚ ਲੋਕ ਇਹਦੀ ਬਹੁਤ ਜ਼ਿਆਦਾ ਵਰਤੋਂ ਕਰਦੇ ਸੀ। ਸੋ ਜੇ ਬਲੌਗ ਵਧੀਆ ਲੱਗਿਆ ਹੋਵੇ ਤਾਂ ਕਿਰਪਾ ਕਰਕੇ ਲਾਇਕ, ਸ਼ੇਅਰ, ਕਮੈਂਟ ਕਰ ਦੇਣਾ ਜੀ। ਸੋ ਮਿਲਦੇ ਹਾਂ ਅਗਲੇ ਬਲੌਗ 'ਚ ਕੋਈ ਹੋਰ ਪੁਰਾਣੀ ਚੀਜ਼ ਲੈ ਕੇ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਉਦੋਂ ਤੱਕ ਲਈ ਰੱਬ ਰਾਖਾ।